ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਕੋਠੇ ਟੱਲ ਵਾਲੀ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬੈਕ ਸਾਈਡ ਬਾਈ ਬਲਾਵਰ ਦੇ ਘਰੋਂ ਇੱਕ ਤਾਜੀ ਸੂਈ ਛੋਟੇ ਕੱਦ ਵਾਲੀ ਆਪਾਂ ਤੁਹਾਨੂੰ ਜਰਸੀ ਦਿਖਾ ਰਹੇ ਹਾਂ। ਕੱਦ ਮਿੱਤਰੋ ਛੋਟਾ ਤੇ ਕਈ ਵਾਰ ਵੀਡੀਓ ਦੇ ਵਿੱਚੋਂ ਕੋਈ ਵੱਡਾ ਦਿਸ ਜੇ ਤਾਂ ਕਈ ਵਾਰ ਫੇਰ ਅਗਲਾ ਕਹਿੰਦਾ ਵੀ ਆਹ ਚੀਜ਼ ਦੀ ਕਮੀ ਲੱਗੀ ਆ। ਮਿੱਤਰੋ ਕੱਦ ਛੋਟਾ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ। ਕਦੋਂ ਕੁ ਸੂਈ ਆ, ਪੂਰੀ ਗੱਲਬਾਤ ਤਾਂ ਬਾਈ ਦੇ ਨਾਲ ਕਰਦੇ ਆ। ਕਿੰਨਾ ਕੁ ਜਿਹੜਾ ਬੌਲਾ ਤਿਆਰ ਹੈ, ਮਗਰ ਬੱਚਾ ਕੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ, ਸੋਹਣਾ ਹਵਾਨਾ, ਥੋੜਾ ਜਿਹਾ ਕੈਮਰੇ ਤੋਂ ਡਰ ਰਹੀ ਹੈ। ਤੋਰੋ ਜੀ ਇੱਕ ਵਾਰੀ ਮਾੜਾ ਬਲਾਵਰ ਤੋਰ ਕੇ ਦਿਖਾਓ। ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਕਈ ਵੀਡੀਓ ਪਾ ਚੁੱਕੇ ਆ। ਤੇ ਦੂਜੀ ਗੱਲ, ਘਰੇਲੂ ਇਹ ਪਸ਼ੂ ਹੈ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵੇ ਦੀ ਪੂਰੀ ਸਾਫ਼, ਸੋਹਣਾ ਹਵਾਨਾ ਬਣਾਇਆ ਵਾ। ਤੇ ਇਹ ਮਿੱਤਰੋ ਅੰਦਾਜ਼ਾ ਵੀ 12 13 14 ਕੁ ਲੀਟਰ ਦੁੱਧ ਦਿੰਦੀਆਂ ਹੁੰਦੀਆਂ ਨੇ, ਐਵੇਂ 15 ਕਹਿ ਦਈਏ, 18 ਕਹਿ ਦਈਏ। ਤੇ ਬਾਈ ਤੋਂ ਪੁੱਛਦੇ ਆ ਵੀ ਦੁੱਧ ਕਿੰਨਾ ਕੱਢਿਆ ਵਾ ਤੇ ਹੁਣ ਕਿੰਨਾ ਜਿਹੜਾ ਬੌਲਾ ਤਿਆਰ ਹੈ। ਤੇ ਇਹਨਾਂ ਦਾ ਮਿੱਤਰੋ 12 13, ਅਮਰੀਕਨਾਂ ਦਾ 14 15 ਦੇ ਬਰਾਬਰ ਹੈ। ਹਾਂਜੀ ਬਾਈ ਬਲਾਵਰ, ਕੀ ਹਾਲ ਚਾਲ ਆ?
ਹਾਂਜੀ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਵਧੀਆ ਠੀਕ ਠਾਕ।
ਸਤਿ ਸ਼੍ਰੀ ਅਕਾਲ। ਠੀਕ ਹੈ ਸਿਹਤਾਂ?
ਹਾਂਜੀ, ਵਧੀਆ ਜੀ।
ਠੀਕ ਹੈ। ਸੂਆ ਕਿਹੜਾ ਜੀ ਇਹ?
ਇਹ ਸੂਆ ਜੀ ਤੀਜਾ ਸੂਈ ਹੈ ਜੀ।
ਤੀਜਾ ਸੂਈ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਚੌਥਾ ਦਿਨ ਹੈ ਜੀ ਅੱਜ।
ਬੱਚਾ ਮਗਰ ਬੱਚਾ?
ਬੱਸਾ ਜੀ।
ਠੀਕ ਹੈ। ਕਿੰਨਾ ਕੁ ਬੌਲਾ ਜਿਹੜਾ ਤਿਆਰ ਹੋਊ?
ਇਹਦਾ ਜੀ ਹੁਣ 8-9 ਲੀਟਰ ਬੋਲਾ ਤਿਆਰ ਆ।
ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ ਪਿਛਲੇ ਸੂਏ?
ਇਹ 12 ਲੀਟਰ ਤਾਈਂ ਦੇ ਦਿੰਦੀ ਹੈ ਜੀ, 12-13 ਲੀਟਰ ਤਾਈਂ।
ਓਕੇ। ਤੇ ਰੇਟ ਕੀ ਕਰਤਾ ਜੀ?
ਰੇਟ ਇਹਦਾ ਜੀ 57,000।
57।
ਹਾਂਜੀ, ਮਾਨਤਾਨ ਕਰਦੇ ਹਾਂ।
ਤੇ ਫੋਨ ਨੰਬਰ? ਹਾਂਜੀ, ਮਾਨਤਾਨ ਹੋ ਜੂ।
ਹਾਂ, ਹੋ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
94635 87312 ਜੀ।
94635 87312।
ਹਾਂਜੀ।
4 ਦਿਨਾਂ ਦੀ ਸੂਈ ਆ, 8-9 ਕਿਲੋ ਬੌਲਾ ਤਿਆਰ ਆ, 12-13 ਲੀਟਰ ਦੁੱਧ ਪਿਛਲੇ ਸੂਏ ਦਿੱਤਾ ਹਨਾ।
ਹਾਂ, ਇਹਨਾਂ ਦੇ
ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ,
ਠੰਡੀ ਸੀਲ ਵੀ ਦਿਖਾ ਦੇ।
ਠੰਡੀ ਸੀਲ ਵੀ ਬਹੁਤ ਆ ਬਾਈ ਕਹਿੰਦਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰਿਓ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ। ਐਨੂੰ ਹੱਕ ਕਈ ਭਰਾ ਵਾਲਾ ਕਹਿੰਦਾ ਨਹੀਂ ਨਹੀਂ, ਇਧਰੋਂ ਧੱਕ ਜਦੋਂ ਮਾੜਾ ਜਿਹਾ, ਮੈਂ ਐਨੂੰ ਧੱਕ ਜੋ ਮਾੜਾ ਜਿਹਾ। ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।